ਅਦਾਲਤਾਂ ਲੋਕਾਂ ਦੇ ਲਈ ਨਿਆਂ ਲੈਣ ਦਾ ਦਰ ਹੁੰਦੀਆਂ ਨੇ, ਪਰ ਇਸ ਦਰ ਤੋਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਲੇ ਵਕੀਲ ਹੀ ਸ਼ਾਇਦ ਅਦਾਲਤ ਦੀ ਮਾਣ ਮਰਿਆਦਾ ਭੁੱਲੀ ਬੈਠੇ ਨੇ। ਇਸ ਦੀ ਤਾਜ਼ਾ ਮਿਸਾਲ ਬਟਾਲਾ ਤੋਂ ਸਾਹਮਣੇ ਆਈ, ਜਿੱਥੇ ਕੋਰਟ ਕੰਪਲੈਕਸ ਦੇ ਵਿੱਚ ਫਾਇਰਿੰਗ ਕੀਤੀ ਗਈ ਤੇ ਉਹ ਵੀ ਵਕੀਲਾਂ ਦੇ ਵੱਲੋਂ। ਦਰਅਸਲ ਬਟਾਲਾ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਦੌਰਾਨ ਦੋ ਧੜੇ ਆਪਸ ਦੇ ਵਿੱਚ ਭਿੜ ਗਏ। ਇਹ ਦੋਵੇਂ ਧੜੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦੀ ਚੋਣ ਲੜ ਰਹੇ ਉਮੀਦਵਾਰਾਂ ਦੇ ਸਨ। ਇੱਕ ਪਾਸੇ ਰਸ਼ਪਾਲ ਸਿੰਘ ਬੋਪਾਰਾਏ, ਜਦਕਿ ਦੂਜੇ ਪਾਸੇ ਰਘੁਬੀਰ ਸਿੰਘ ਸੰਧੂ ਦਾ ਗਰੁੱਪ ਸੀ। ਦੋਵਾਂ ਗੁੱਟਾਂ ਦੇ ਵਿੱਚ ਬੀਤੀ ਰਾਤ ਵੀ ਬਹਿਸ ਹੋਈ ਸੀ ਤੇ ਅੱਜ ਕੋਰਟ ਕੰਪਲੈਕਸ ਦੇ ਵਿੱਚ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਤੋਂ ਪਹਿਲਾਂ ਮੁੜ ਤੋਂ ਦੋਵੇਂ ਗਰੁੱਪ ਆਪਸ ਦੇ ਵਿੱਚ ਭਿੜ ਗਏ, ਜਿਸ ਦੌਰਾਨ ਰਸ਼ਪਾਲ ਸਿੰਘ ਬੋਪਾਰਾਏ ਦੇ ਭਰਾ ਨੇ ਹਵਾ ਵਿੱਚ ਦੋ ਫਾਇਰ ਕੀਤੇ। ਹਾਲਾਂਕਿ ਇਸ ਦੌਰਾਨ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ।
ਅਸੀਂ ਉੱਤੇ ਕੋਈ ਗੋਲੀ ਦੀ ਆਵਾਜ਼ ਨਹੀਂ ਸੁਣੀ, ਨਾ ਹੀ ਇੱਥੇ ਪੁਲਿਸ ਸੀ, ਨਾ ਹੀ ਪੁਲਿਸ ਨੇ ਕੋਈ ਸੁਣੀ ਆ। ਇਹ ਜਿਹੜੀ ਦੂਜੀ ਪਾਰਟੀ, ਆਪੋਜੀਟ ਪਾਰਟੀ ਆ, ਇਹ ਜਾਣਬੁੱਝ ਕੇ ਝੂਠ ਬੋਲ ਰਹੀ ਹੈ। ਜਿਹੜਾ ਦੂਜਾ ਧੜਾ ਸੀ, ਇਹਨਾਂ ਬਾਹਰੋਂ ਮੁੰਡੇ ਬਹੁਤ ਸੱਦੇ ਸੀ ਅੱਜ ਸਿਰਫ ਝਗੜਾ ਕਰਾਉਣ ਨੂੰ ਹੀ। ਉੱਤੇ ਪੁਲਿਸ ਹੀ, ਉੱਤੇ ਇਹਨਾਂ ਪੁਲਿਸ ਥੱਲੇ ਹੀ ਪੁਲਿਸ ਹੀ ਹੈਗੀ ਆ, ਕਿਸੇ ਨੇ ਗੋਲੀ ਦੀ ਆਵਾਜ਼ ਨਹੀਂ ਸੁਣੀ।
ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਇੱਕ ਕੋਰਟ ਕੰਪਲੈਕਸ ਵਿੱਚ, ਜਿੱਥੇ ਲੋਕਾਂ ਦਾ ਇੱਕ ਆਸਥਾ ਬਣੀ ਹੈ ਕਿ ਇੱਥੇ ਸਾਨੂੰ ਇਨਸਾਫ ਮਿਲਦਾ, ਉਸ ਮੰਦਰ ਦੇ ਵਿੱਚ ਅੱਜ ਦਿਨ ਦਿਹਾੜੇ ਗੋਲੀਆਂ ਚਲਾਈਆਂ ਗਈਆਂ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਪਹਿਲੀ ਵਾਰ ਇਹ ਘਟਨਾ ਹੋਈ ਹੈ ਕਿ ਇਸ ਤਰ੍ਹਾਂ ਬਾਹਰੋਂ ਆ ਕੇ ਲੋਕ ਗੋਲੀਆਂ ਮਾਰ ਕੇ ਤੇ ਵਕੀਲਾਂ ਨੂੰ ਡਰਾਉਣ ਕਿ ਅਸੀਂ ਇੱਦਾਂ ਵੋਟਾਂ ਲੈਣੀਆਂ।
ਘਟਨਾ ਤੋਂ ਬਾਅਦ ਐਸਐਸਪੀ ਬਟਾਲਾ ਪੁਲਿਸ ਫੋਰਸ ਸਮੇਤ ਮੌਕੇ ਦੇ ਉੱਤੇ ਪਹੁੰਚੇ। ਪੁਲਿਸ ਨੇ ਦੋ ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਲਾਇਸੈਂਸੀ ਪਿਸਤੌਲ ਵੀ ਜ਼ਬਤ ਕਰ ਲਈ ਹੈ। ਪੁਲਿਸ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਸੇ ਉਲਝਣ ਦੇ ਵਿੱਚ ਉਹਨਾਂ ਚੋਂ ਇੱਕ ਜਿਹੜੇ ਹੈਗੇ ਆ ਬਾਰ ਦੇ ਮੈਂਬਰ ਆ, ਐਡਵੋਕੇਟ ਆ, ਉਹਨਾਂ ਨੇ ਆਪਣੇ ਵੈਪਨ ਦੇ ਨਾਲ, ਜਿਹੜਾ ਉਹਨਾਂ ਕੋਲ ਲਾਇਸੈਂਸੀ ਵੈਪਨ ਸੀ, ਉਹਦੇ ਨਾਲ ਦੋ ਜਿਹੜੇ ਆ ਹਵਾਈ ਫਾਇਰ ਕੀਤੇ ਆ ਔਰ ਹਵਾਈ ਫਾਇਰ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਤੇ ਜਿਹੜੀ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਦੋ ਦੋ ਫਾਇਰ ਕੀਤੇ ਆਪਣੇ ਉਹਨੇ ਪਿਸਟਲ ਨਾਲ, ਜਿਹੜੇ ਹਵਾਈ ਫਾਇਰ ਕੀਤੇ ਆ।
ਇਹਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ
ਨਹੀਂ, ਕਿਸੇ ਦੇ ਕੋਈ ਜ਼ਖਮੀ ਜਾਂ ਹਤਾਹਤ ਹੋਣ ਦੀ ਕੋਈ ਸੂਚਨਾ ਨਹੀਂ ਮਿਲੀ, ਨਾ ਹੀ ਉੱਥੇ ਮੌਕੇ ਤੇ ਅਜਿਹਾ ਕੁਝ ਪਾਇਆ ਗਿਆ।
ਵੈਪਨ ਰਿਕਵਰ ਹੋ?
ਹਾਂਜੀ, ਵੈਪਨ ਇਹਦਾ ਰਿਕਵਰ ਹੋ ਗਿਆ ਔਰ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਯੋਗ ਧਾਰਾਵਾਂ ਅਧੀਨ।